ਇਹਨਾਂ ਨੇ ਸਾਰਿਆਂ ਨੇ ਕਿਸਾਨ ਜਥੇਬੰਦੀਆਂ, ਪਿੰਡ ਦੀ ਪੰਚਾਇਤ ਅਤੇ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਕਹਿਣ ਤੇ ਇਕੱਠੇ ਮੀਟਿੰਗ ਕਰਕੇ ਬੱਚਿਆਂ ਦੇ ਭਵਿੱਖ ਲਈ ਇੱਕ ਜਗ੍ਹਾ ਤੇ ਇਕੱਠੇ ਹੋਏ। ਇਕੱਠੇ ਹੋਣ ਤੋਂ ਬਾਅਦ ਮੈਨੇਜਮੈਂਟ ਤੋਂ ਬੱਚਿਆਂ ਦੀਆਂ ਅਗਲੇ ਸੈਸ਼ਨ ਦੀਆਂ ਕਿਤਾਬਾਂ ਦੀ ਮੰਗ ਕੀਤੀ ਕਿ ਉਹ ਸਮੇਂ ਸਿਰ ਮੁਹੱਈਆ ਕਰਵਾਈਆਂ ਜਾਣ, ਕਿਉਂਕਿ ਪਿਛਲੇ ਸੈਸ਼ਨ ਦੀਆਂ ਕਿਤਾਬਾਂ ਹਜੇ ਤੱਕ ਨਹੀਂ ਮਿਲੀਆਂ। ਪਿਛਲੇ ਸੈਸ਼ਨ ਦੀ ਵਰਦੀ ਜਿਹੜੀ ਹੈਗੀ ਆ, ਉਹ ਬੱਚਿਆਂ ਨੂੰ ਹਜੇ ਤੱਕ ਮੁਹੱਈਆ ਨਹੀਂ ਕਰਵਾਈ ਗਈ ਮੈਨੇਜਮੈਂਟ ਵੱਲੋਂ। ਤਾਂ ਜਦੋਂ ਮੈਨੇਜਮੈਂਟ ਨੇ ਦੇਖਿਆ ਕਿ ਅਧਿਆਪਕ ਇਕੱਠੇ ਹੋ ਚੁੱਕੇ ਹੈ, ਇਹ ਬੱਚਿਆਂ ਅਤੇ ਆਪਣੇ ਅਤੇ ਸਕੂਲ ਦੇ ਹੱਕਾਂ ਪ੍ਰਤੀ ਜਾਗਰੂਕ ਹੋ ਚੁੱਕੇ ਹਨ, ਸਾਡੀਆਂ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੂੰ ਪਤਾ ਹਨ, ਇਹ ਲੋਕਾਂ ਵਿੱਚ ਲੈ ਕੇ ਜਾਣਗੇ, ਤਾਂ ਉਹਨਾਂ ਦੇ ਹੱਥਾਂ ਪੈਰਾਂ ਦੀ ਪੈ ਗਈ। ਹੱਥਾਂ ਪੈਰਾਂ ਦੀ ਪੈਣ ਤੋਂ ਬਾਅਦ ਉਹਨਾਂ ਨੇ ਜੋ ਆਪਣੇ ਕਹਿੰਦੇ ਹੈਗੇ ਅਧਿਆਪਕ ਅਯੋਗ ਹਨ, ਪਰ ਅਧਿਆਪਕ ਅਯੋਗ ਨਹੀਂ। ਅਧਿਆਪਕ ਤਾਂ ਪਿਛਲੇ ਸਾਲਾਂ ਤੋਂ ਲਗਾਤਾਰ ਸੌ ਪ੍ਰਤੀਸ਼ਤ ਨਤੀਜਾ ਦੇ ਰਹੇ ਹਨ। ਵੱਖ-ਵੱਖ ਖੇਤਰਾਂ ਦੇ ਵਿੱਚ, ਖੇਡਾਂ ਦੇ ਵਿੱਚ, ਵਿੱਦਿਅਕ, ਸਹਿ ਵਿੱਦਿਅਕ ਮੁਕਾਬਲਿਆਂ ਦੇ ਵਿੱਚ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਹੇ ਹਨ। ਅਯੋਗ ਹੈ ਜੋ ਪਿਛਲੇ ਸਾਲ ਦੇ ਮੈਨੇਜਮੈਂਟ ਨੇ ਪ੍ਰਿੰਸੀਪਲ, ਐਮਡੀ ਅਤੇ ਸਰਪ੍ਰਸਤ ਲਾਏ ਹਨ। ਜੇ ਇਹ ਅਧਿਆਪਕ ਅਯੋਗ ਹਨ ਤਾਂ ਕੀ ਪ੍ਰਿੰਸੀਪਲ ਸਕੂਲ ਦੀ ਬੱਚਿਆਂ ਨੂੰ ਪੜ੍ਹਾਉਣ ਦੀ ਜਗ੍ਹਾ ਛੁੱਟੀ ਕਰ ਦਿੰਦੀ ਹੈ? ਕੀ ਉਹ ਕੱਲੀ ਦਸਵੀਂ ਬੋਰਡ ਦੀ ਜਮਾਤ ਦਾ ਵੀ ਇੱਕ ਘੰਟਾ ਪੀਰੀਅਡ ਨਹੀਂ ਲੈ ਸਕਦੀ? ਕੀ ਉਹ ਇੱਕ ਘੰਟਾ ਵੀ ਜਿਹੜਾ ਔਖਾ ਵਿਸ਼ਾ ਦਸਵੀਂ ਦਾ ਹੈਗਾ ਬੱਚਿਆਂ ਨੂੰ ਗਣਿਤ ਤੋਂ ਨਹੀਂ ਕਰਵਾ ਸਕਦੀ? ਪਰ ਕਰਵਾਵੇ ਕਿਵੇਂ, ਕਿਉਂਕਿ ਉਹ ਖੁਦ ਅਯੋਗ ਹੈ। ਦਸਵੀਂ ਦੇ ਵਿੱਚ ਪਹਿਲਾਂ ਇੱਕ ਪਾਲਿਸੀ ਹੁੰਦੀ ਸੀ ਕਿ ਜਿਹੜਾ ਬੱਚਾ ਇੱਕ ਪੇਪਰ ਵਿੱਚੋਂ ਫੇਲ ਹੈ, ਉਹਨੂੰ ਤਰਸ ਦੇ ਆਧਾਰ ਤੇ ਪਾਸ ਪਾਸ ਕਰ ਦਿੱਤਾ ਜਾਵੇ, ਜਿਹੜਾ ਦੋ ਪੇਪਰਾਂ ਵਿੱਚ ਫੇਲ ਹੈ ਉਹਦੀ ਰੀਅਪੀਅਰ ਕੱਟ ਦਿੱਤੀ ਜਾਵੇ। ਤਾਂ ਮੈਂ ਦੱਸਣਾ ਚਾਹੁੰਦਾ ਹੈ ਕਿ ਇਸ ਸਕੂਲ ਦੀ ਜੋ ਪ੍ਰਿੰਸੀਪਲ ਲੱਗੀ ਹੋਈ ਹੈ, ਜੋ ਕਿਤੇ ਵਾਲੀਆ ਲਿਖਦੀ ਹੈ, ਕਿਤੇ ਆਹਲੂਵਾਲੀਆ ਲਿਖਦੀ ਹੈ, ਉਸ ਦੇ ਦਸਵੀਂ ਜਮਾਤ ਵਿੱਚ ਸਿਰਫ ਗਣਿਤ ਵਿਸ਼ੇ ਵਿੱਚ ਸੋਲਾਂ ਨੰਬਰ ਹਨ, ਸਿਰਫ ਸੋਲਾਂ। ਪੈਂਤੀ ਪਾਸ ਹੋਣ ਲਈ ਚਾਹੀਦੇ ਆ, ਸਿਰਫ ਸੋਲਾਂ। ਉਹਨਾਂ ਦੇ ਵਿੱਚੋਂ ਵੀ ਦਸ ਨੰਬਰ ਸਕੂਲ ਵੱਲੋਂ ਭੇਜੇ ਗਏ ਸੀ, ਪਿੱਛੇ ਰਹਿ ਗਏ ਛੇ। ਉਹ ਕਿਸੇ ਮੇਰੇ ਵਰਗੇ ਅਧਿਆਪਕ ਨੇ ਤਰਸ ਖਾ ਕੇ ਦੇ ਦਿੱਤੇ ਹੋਣਗੇ। ਯਾਨੀ ਕਿ ਗਣਿਤ ਦੇ ਵਿੱਚ ਦਸਵੀਂ ਵਿੱਚ ਪ੍ਰਿੰਸੀਪਲ ਦੇ ਜ਼ੀਰੋ ਨੰਬਰ ਹਨ। ਇੱਕ ਸਵਾਲ ਨਹੀਂ ਕਰਵਾ ਸਕਦੀ ਉਹ ਬੱਚਿਆਂ ਨੂੰ ਤੇ ਅਧਿਆਪਕਾਂ ਦੇ ਉੱਪਰ ਉਂਗਲ ਉਠਾਉਂਦੀ ਹੈ ਕਿ ਅਧਿਆਪਕ ਅਯੋਗ ਹਨ। ਦੂਜੇ ਪਾਸੇ ਪ੍ਰਿੰਸੀਪਲ ਲੱਗਣ ਦੇ ਲਈ ਐਮਏ ਦੇ ਵਿੱਚ, ਮਾਸਟਰ ਡਿਗਰੀ ਵਿੱਚ ਪੰਜਾਹ ਪ੍ਰਤੀਸ਼ਤ ਨੰਬਰ ਚਾਹੀਦੇ ਹਨ, ਉਹ ਵੀ ਉਸਦੇ ਨਹੀਂ ਹਨ। ਜਿਹੜੇ ਬੱਚੇ ਅੱਜ ਕੱਲ੍ਹ ਤੁਸੀਂ ਦੇਖਿਆ ਘਰਾਂ ਦੇ ਵਿੱਚ ਬੈਠ ਕੇ ਪ੍ਰਾਈਵੇਟ ਐਮਏ ਕਰਦੇ ਆ, ਅੱਸੀ ਅੱਸੀ ਪ੍ਰਤੀਸ਼ਤ ਉਹਨਾਂ ਦੇ ਨੰਬਰ ਆ ਜਾਂਦੇ ਆ। ਉਹਦੇ ਰੈਗੂਲਰ ਪੜ੍ਹ ਕੇ ਪੰਜਾਹ ਪ੍ਰਤੀਸ਼ਤ ਨੰਬਰ ਨਹੀਂ ਹਨ, ਖੁਦ ਅਯੋਗ ਹੈ।
ਉਮਰ ਪ੍ਰਿੰਸੀਪਲ ਲੱਗਣ ਦੀ ਸੈਂਤੀ ਸਾਲ ਹੁੰਦੀ ਹੈ, ਉਸ ਦੀ ਉਮਰ ਉਣੰਜਾ ਸਾਲ ਹੈ, ਬਾਰਾਂ ਸਾਲ ਵੱਡੀ ਹੈ ਉਮਰ ਤੋਂ। ਬਕਾਇਦਾ ਡੀਜੀਐਸਸੀ ਦਫ਼ਤਰ ਤੋਂ ਚਿੱਠੀ ਨਿਕਲੀ ਹੋਈ ਹੈ ਕਿ ਉਸ ਦੀ ਉਮਰ ਹੈ ਜੋ ਵੱਡੀ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਪਤਾ ਨਹੀਂ ਕੀ ਸੋਚ ਕੇ ਸਕੂਲਾਂ ਦੇ ਵਿੱਚ ਐਮਡੀ ਦੀ ਪੋਸਟ ਬਣਾਈ ਹੋਈ ਹੈ। ਐਮਡੀ ਹੁੰਦੇ ਆ ਹੋਟਲਾਂ ਦੇ, ਐਮਡੀ ਹੁੰਦੇ ਆ ਵੱਖ-ਵੱਖ ਕੰਪਨੀਆਂ ਦੇ, ਸਕੂਲਾਂ ਵਿੱਚ ਐਮਡੀ। ਪੱਚੀ ਹਜ਼ਾਰ ਐਮਡੀ ਦੀ ਜਿਹੜੀ ਤਨਖਾਹ ਹੈ ਉਹ ਪੰਜਾਬ ਸਰਕਾਰ ਦਿੰਦੀ ਹੈ। ਕੰਮ ਕੀ ਹੈ? ਅਧਿਆਪਕਾਂ ਅਤੇ ਬੱਚਿਆਂ ਤੇ ਉਧਰੋਂ ਮੈਨੇਜਮੈਂਟ ਦੇ ਵਿੱਚ ਤਾਲਮੇਲ ਪੈਦਾ ਕਰਨਾ। ਤਾਲਮੇਲ ਤਾਂ ਦੂਰ, ਉਹ ਤਾਂ ਅਧਿਆਪਕਾਂ ਨੂੰ ਧਮਕੀਆਂ ਦੇ ਦੇ ਕੇ ਸਕੂਲ ਵਿੱਚੋਂ ਕੱਢ ਰਿਹਾ, ਟਰਮੀਨੇਟ ਦੇ ਨੋਟਿਸ ਕੱਢ ਰਿਹਾ, ਜੋ ਕਿ ਉਹਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਹਨ। ਜ਼ਿਕਰਯੋਗ ਹੈ ਕਿ ਉਹ ਵੀ ਪਿਛਲੇ ਸਾਲ ਹੀ ਭਰਤੀ ਹੋਇਆ ਹੈ, ਹਜੇ ਇੱਕ ਸਾਲ ਪੂਰਾ ਨਹੀਂ ਹੋਇਆ, ਉਹਦਾ ਪਰਖ ਸਮਾਂ ਵੀ ਪੂਰਾ ਨਹੀਂ ਹੋਇਆ। ਉਹਦੇ ਕੋਲ ਅਧਿਆਪਕਾਂ ਨੂੰ ਨੋਟਿਸ ਕੱਢਣ ਦਾ ਅਧਿਕਾਰ ਵੀ ਨਹੀਂ ਹੈ ਕਾਨੂੰਨੀ ਤੌਰ ਤੇ। ਟਰਮੀਨੇਟ ਜੋ ਉਹਨੇ ਕੀਤਾ ਹੈ, ਉਹਨੂੰ ਕੋਰਟਾਂ ਦੇ ਵਿੱਚ ਖਿੱਚਾਂਗੇ, ਉਹਨੂੰ ਜੇਲ੍ਹਾਂ ਦੇ ਮੂੰਹ ਦਿਖਾਵਾਂਗੇ। ਡੀਟੀਐਫ ਤੇ ਸਾਰੀਆਂ ਭਰਾਤਰੀ ਕਿਸਾਨ ਜਥੇਬੰਦੀਆਂ ਇਸ ਗੱਲ ਤੇ ਪਹਿਰਾ ਦੇਣਗੀਆਂ ਕਿ ਜਿੰਨਾ ਚਿਰ ਐਮਡੀ ਜੇਲ੍ਹ ਨਹੀਂ ਜਾਵੇਗਾ, ਉਹਦਾ ਪਿੱਛਾ ਨਹੀਂ ਛੱਡਿਆ ਜਾਵੇਗਾ। ਦੂਜੀ ਗੱਲ, ਜੇ ਉਹੀ ਐਮਡੀ ਦਾ ਕੋਈ ਕੰਮ ਹੀ ਨਹੀਂ, ਪੜ੍ਹਾਉਣਾ ਹੀ ਨਹੀਂ, ਜੇ ਉਹੀ ਪੱਚੀ ਹਜ਼ਾਰ ਰੁਪਇਆ ਬਾਰਾਂ ਮਹੀਨਿਆਂ ਦਾ ਤਿੰਨ ਲੱਖ ਬਣ ਗਿਆ, ਜੇ ਸਕੂਲ ਨੂੰ ਦਿੱਤਾ ਜਾਵੇ ਰੰਗ ਰੋਗਣ ਦੇ ਲਈ, ਤਾਂ ਹਰ ਸਾਲ ਸਕੂਲ ਜਿਹੜਾ ਹੈ ਉਹ ਰੰਗ ਰੋਗਣ ਹੋ ਸਕਦਾ ਹੈ। ਮਹੀਨੇ ਦਾ ਪੈਂਤੀ ਪੈਂਤੀ ਲੱਖ ਰੁਪਇਆ ਆਉਂਦਾ ਹੈ, ਸਾਲ ਦਾ ਕਰੋੜਾਂ ਦੇ ਵਿੱਚ ਹੋ ਗਿਆ। ਤੇ ਸਾਰੇ ਪਿੰਡ ਨੇ ਸਕੂਲ ਦਾ ਹਾਲ ਦੇਖਿਆ ਹੋਣਾ, ਰੰਗ ਦੇ ਖਲੇਪੜ ਉਤਰੇ ਹੋਏ ਆ ਉੱਥੋਂ। ਜਿਹੜੇ ਹੈਗਾ ਪੀਣ ਦਾ ਜਿਹੜਾ ਪਾਣੀ ਹੈ ਉਹ ਧਰਤੀ ਵਾਲੀ ਮੋਟਰ ਰਾਹੀਂ ਦਿੱਤਾ ਜਾਂਦਾ ਹੈ, ਨਹਿਰੀ ਪਾਣੀ ਦਾ ਪ੍ਰਬੰਧ ਨਹੀਂ, ਕੋਈ ਪ੍ਰੋਜੈਕਟਰ ਨਹੀਂ, ਕੋਈ ਕਮਰਿਆਂ ਦੇ ਵਿੱਚ ਵਿੱਚ ਬੱਚਿਆਂ ਦੇ ਬੈਠਣ ਦਾ ਕੋਈ ਵਧੀਆ ਪ੍ਰਬੰਧ ਨਹੀਂ। ਉਸ ਐਮਡੀ ਦੀ ਆਪਾਂ ਵਿੱਦਿਅਕ ਯੋਗਤਾ ਦੀ ਗੱਲ ਕਰਦੇ ਆਂ, ਲਾਅ ਕੀਤੀ ਹੋਈ ਹੈ ਜੋ ਕਿ ਵਕੀਲ ਲੱਗਣ ਲਈ ਹੁੰਦੀ ਹੈ। ਤੇ ਵਕੀਲ ਬੰਦੇ ਨੂੰ ਜੇ ਆਪਾਂ ਸਕੂਲ ਦਾ ਐਮਡੀ ਬਣਾਵਾਂਗੇ, ਫਿਰ ਉਹ ਸਕੂਲ ਤਾਂ ਨਹੀਂ ਚਲਾਊਗਾ, ਇਕੱਲੇ ਨੋਟਸ ਹੀ ਕੱਢੂਗਾ, ਕਿਉਂਕਿ ਉਹਨੇ ਸਿੱਖਿਆ ਹੀ ਨੋਟਸ ਕੱਢਣਾ ਹੈ। ਇੱਕ ਕੋਰਟ ਦੇ ਵਿੱਚ ਜੇ ਕਿਸੇ ਵਕੀਲ ਦੇ ਥੱਲੇ ਕੋਈ ਪਾਣੀ ਪਿਆਉਣ ਵਾਲਾ ਵੀ ਹੁੰਦਾ ਹੈ, ਤਾਂ ਉਹ ਇਕੱਲੇ ਕਾਗਜ਼ ਇਧਰੋਂ ਉਧਰੋਂ ਫੜਾ ਕੇ ਮਹੀਨੇ ਦਾ ਚਾਲੀ ਪੰਜਾਹ ਹਜ਼ਾਰ ਰੁਪਇਆ ਕਮਾ ਲੈਂਦਾ ਹੈ। ਤੇ ਐਮਡੀ ਪੱਚੀ ਹਜ਼ਾਰ ਪਿੱਛੇ ਅਦਰਸ਼ ਸਕੂਲ ਚੌਕੇ ਦਾ ਐਮਡੀ ਬਣਨ ਆਇਆ ਵਕੀਲ ਛੱਡ ਕੇ, ਵਕੀਲੀ ਛੱਡ ਕੇ, ਤਾਂ ਸੋਚ ਲਓ ਕਿੱਡਾ ਕੁ ਵੱਡਾ ਵਕੀਲ ਹੋਣਾ ਹੈ। ਇਸ ਤਰ੍ਹਾਂ ਦੇ ਬੰਦੇ ਜਦੋਂ ਸਕੂਲ ਦੀ ਅਗਵਾਈ ਕਰਨਗੇ ਤਾਂ ਫਿਰ ਅਧਿਆਪਕਾਂ ਤੇ ਬੱਚਿਆਂ ਵਿੱਚ ਰੋਸ ਹੋਣਾ ਬਹੁਤ ਜ਼ਰੂਰੀ ਹੈ। ਤੀਜੇ ਨੰਬਰ ਤੇ ਮੈਨੇਜਮੈਂਟ ਨਾਲ ਜਦੋਂ ਵੀ ਗੱਲ ਕੀਤੀ ਜਾਂਦੀ ਹੈ, ਕਹਿੰਦੇ ਜੀ ਸਰਪ੍ਰਸਤ ਨਾਲ ਗੱਲ ਕਰੋ, ਗੁਰਮੇਲ ਸਿੰਘ ਠੇਕੇਦਾਰ। ਠੇਕੇਦਾਰ ਹੁਣ ਸਰਪ੍ਰਸਤ ਹੋਣਗੇ ਸਕੂਲਾਂ ਦੇ। ਅਧਿਆਪਕ ਬਣਦੇ ਦੇਖੇ ਸੀ, ਕੋਈ ਮੰਨ ਲਓ ਵਿੱਦਿਅਕ ਮਾਹਰ ਜਿਹੜੇ ਕਿਸੇ ਚੰਗੇ ਕਿੱਤੇ ਵਿੱਚੋਂ ਰਿਟਾਇਰ ਹੋਏ ਸੀ, ਉਹਨਾਂ ਨੂੰ ਸੁਣਿਆ ਸੀਗਾ ਸਰਪ੍ਰਸਤ ਬਣਦੇ ਹੋਏ। ਹੁਣ ਠੇਕੇਦਾਰ ਸਰਪ੍ਰਸਤ ਬਣਨਗੇ। ਇਨਡਾਇਰੈਕਟ ਇਹ ਹੋ ਗਿਆ ਵੀ ਇਕੱਲਾ ਠੇਕਾ ਹੀ ਚੱਲਣਾ ਹੈ, ਸਕੂਲ ਨਹੀਂ ਹੁਣ ਉਹਨੇ ਰਹਿਣਾ।
ਇਹ ਵੀ ਨਹੀਂ ਪਤਾ ਕਿ ਸਰਪ੍ਰਸਤੀ ਪੋਸਟ ਸਕੂਲ ਵਿੱਚ ਹੈਗੀ ਹੈ ਕਿ ਨਹੀਂ ਹੁੰਦੀ। ਸਾਰੇ ਅਧਿਆਪਕਾਂ ਨੂੰ ਪਤਾ, ਇੱਥੋਂ ਤੱਕ ਮੈਨੂੰ ਪਤਾ ਹੈ, ਸਰਪ੍ਰਸਤ ਦੀ ਆਦਰਸ਼ ਸਕੂਲਾਂ ਵਿੱਚ ਕੋਈ ਪੋਸਟ ਨਹੀਂ, ਪੋਸਟ ਹੀ ਹੈ ਨਹੀਂ। ਸਿਰਫ ਡਰਾਉਣ ਲਈ ਬਾਹਰੋਂ ਇੱਕ ਗੁੰਡਾ ਭੇਜਿਆ ਹੋਇਆ ਹੈ, ਉਹਦਾ ਨਾਮ ਪਤਾ ਨਹੀਂ ਉਹਨਾਂ ਨੇ ਭੋਪਾਲ ਕਿ ਬੋਹੇ ਕਿਸੇ ਸਕੂਲ ਦੇ ਵਿੱਚ ਐਮਡੀ ਦਾ ਪਾਇਆ ਹੈ ਕਿ ਨਹੀਂ ਪਾਇਆ, ਇਹ ਵੀ ਨਹੀਂ ਪਤਾ। ਸ਼ਰੇਆਮ ਗੁੰਡਾਗਰਦੀ ਦੇ ਲਈ ਅਧਿਆਪਕਾਂ ਨੂੰ ਸਿੱਧਾ ਡਰਾਉਣਾ, ਤੁਸੀਂ ਅਯੋਗ ਹੈ, ਮੈਂ ਤੁਹਾਨੂੰ ਕੱਢ ਦੂੰਗਾ, ਨਵੇਂ ਰੱਖ ਲੂੰਗਾ। ਕੀ ਤੂੰ ਨਵੇਂ ਰੱਖ ਕੇ ਜਿਹੜੇ ਬਾਰਾਂ ਬਾਰਾਂ ਸਾਲ ਦੇ ਤਜਰਬੇ ਵਾਲੇ ਅਧਿਆਪਕ ਹੈ, ਜਿਨ੍ਹਾਂ ਨੇ ਸੌ ਸੌ ਪ੍ਰਤੀਸ਼ਤ ਨਤੀਜੇ ਦਿੱਤੇ ਹੈ, ਇਹੋ ਜਿਹੇ ਅਧਿਆਪਕ ਤੂੰ ਖੜੇ ਪੈਰ ਭਰਤੀ ਕਰ ਦੇਗਾ? ਸਰਕਾਰ ਨੇ ਕੋਈ ਭਰਤੀ ਕਰਨੀ ਹੁੰਦੀ ਹੈ, ਚਾਰ ਚਾਰ ਸਾਲ ਲੱਗ ਜਾਂਦੇ ਆ ਪ੍ਰੋਸੈਸ ਨੂੰ ਪੂਰਾ ਹੁੰਦੇ ਹੋਏ। ਤਾਂ ਇਸ ਤਰ੍ਹਾਂ ਦੇ ਬੰਦੇ, ਚਾਹੇ ਉਹ ਗੁਰਮੇਲ ਸਿੰਘ ਠੇਕੇਦਾਰ ਸਰਪ੍ਰਸਤ ਬਣਾਇਆ ਹੋਇਆ ਹੈ, ਚਾਹੇ ਅਯੋਗ ਪ੍ਰਿੰਸੀਪਲ ਲਾਈ ਹੋਈ ਹੈ, ਚਾਹੇ ਅਯੋਗ ਐਮਡੀ ਲਾਇਆ ਹੋਇਆ ਹੈ, ਇਹ ਤਿੰਨੋਂ ਬੰਦੇ ਮੈਨੇਜਮੈਂਟ ਨੂੰ ਗੁੰਮਰਾਹ ਕਰਦੇ ਹੈ, ਵਿੱਚੋਂ ਖੁਦ ਵੀ ਸ਼ਾਇਦ ਪੈਸਿਆਂ ਦਾ ਘਪਲਾ ਕਰਦੇ ਹੋਣ, ਅਧਿਆਪਕਾਂ ਦੇ ਪ੍ਰੈਸ਼ਰ ਪਾਉਂਦੇ ਆ। ਜ਼ਿਕਰਯੋਗ ਹੈ ਕਿ ਇੱਕ ਮਾਸਟਰ ਕੇਡਰ ਦੇ ਅਧਿਆਪਕ ਦੇ ਖਾਤੇ ਵਿੱਚ ਇਕਤਾਲੀ ਹਜ਼ਾਰ ਰੁਪਏ ਪਾਏ ਜਾਂਦੇ ਹਨ, ਦਿੱਤੇ ਪੰਦਰਾਂ ਸੋਲਾਂ ਜਾਂਦੇ ਹਨ, ਬਾਕੀ।